ਚੰਗੇ ਬਣਨ ਲਈ ਕੋਈ ਖਰਚਾ ਹੀ ਨਹੀਂ ਆਉਂਦਾ। ਬੈਲੀ ਬਣਨ ਲਈ ਕੋਪ ਲਊ, ਗੜਾਸਾ ਲਊ, ਕਿਰਚ ਲਊ, ਪਿਸਤੌਲ ਲਊ, ਪਿਸਟਲ ਲਊ, ਹੋਰ ਕਰੂ। ਐਬੀ ਬਣਨ ਲਈ ਐਬੀ ਬਣਨ ਲਈ ਕੋਈ ਨਸ਼ਾ ਕਰੂ, ਪੈਸੇ ਕਰੂ। ਫੁਕਰਾ ਬਣਨ ਲਈ ਕੋਈ ਇਹੋ ਜਿਹਾ ਡਰੈਸ ਕਰੂ, ਉਹ ਕਰੂ। ਚੰਗੇ ਬਣਨ ਲਈ ਕੋਈ ਚਾਰਜਸ ਨਹੀਂ, ਫ੍ਰੀ ਆਫ ਕਾਸਟ ਬਣਿਆ ਜਾਂਦਾ। ਨੰਬਰ ਦੋ, ਕਿਤੇ ਕਿਸੇ ਨੇ ਨਹੀਂ ਸੋਚਣਾ ਮੈਂ ਫਲਾਨੀ ਕੌਮ ਦਾ, ਮੈਂ ਫਲਾਨੀ ਕੌਮ ਦਾ, ਮੇਰਾ ਪਿਓ ਆਹ ਕਰਦਾ। ਯਾਰ, ਉਹ ਕੋਈ ਕੰਮ ਛੋਟਾ ਨਹੀਂ ਹੁੰਦਾ। ਕਾਮਯਾਬ ਆਮ ਘਰਾਂ ਦੇ ਤੇ ਗਰੀਬ ਘਰਾਂ ਦੇ ਬੱਚੇ ਹੁੰਦੇ ਨੇ। ਸ਼ਾਹੂ ਘਰਾਂ ਦੇ ਬੱਚੇ ਪਚਾਨਵੇਂ ਪਰਸੈਂਟ ਵਿਗੜਦੇ ਨੇ, ਮੇਰਾ ਤਜਰਬਾ।
ਵੀ ਤੁਸੀਂ ਕਿਤੇ ਵਹਿਮ ਨਾ ਕਰ ਬੈਠੇ ਹੋ ਅਸੀਂ ਲੇਟ ਆ ਤੇ ਅਸੀਂ ਤੰਦਰੁਸਤ ਆ। ਤੁਸੀਂ ਲੇਟ ਹੁੰਨੇ ਆ ਤੇ ਹੋ ਸਕਦਾ ਤੁਹਾਡੇ ਅੰਦਰ ਜਿਹੜਾ ਮਨ ਚੱਲ ਰਿਹਾ ਉਹ ਚਾਈਨਾ ਦਾ ਹੈ। ਜਿਹੜੇ ਵਿਕਸਿਤ ਮੁਲਕ ਆ, ਤੁਸੀਂ ਧਿਆਨ ਮਾਰ ਕੇ ਦੇਖੋ, ਪੜੋ, ਉਹ ਇੱਕ ਸੈਕਿੰਡ ਨੂੰ ਲੇਟ ਮੰਨਦੇ ਆ, ਦੋ ਸੈਕਿੰਡ ਨੂੰ ਲੇਟ ਮੰਨਦੇ ਆ। ਉਹਨਾਂ ਨੂੰ ਇਸ ਨੁਕਸ ਦਾ ਪਤਾ ਲੱਗ ਗਿਆ ਸੀ ਕਿ ਮੇਰੇ ਅੰਦਰ ਜੋ ਸਿਸਟਮ ਕੰਮ ਕਰ ਰਿਹਾ ਮਨ ਦਾ, ਜਿਹਨੂੰ ਤੁਸੀਂ ਮਨ ਕਹਿੰਦੇ ਆ, ਉਹ ਬਿਮਾਰੀ ਦਾ ਸ਼ਿਕਾਰ ਹੈ, ਮੈਂ ਤਾਂ ਲੇਟ ਹੋ ਰਿਹਾ। ਫਿਰ ਛੁੱਟੀ ਮਾਰ ਜਾਣੀ, ਉਸ ਤੋਂ ਵੀ ਥੱਲੇ ਦਿੱਤਾ ਕਿ ਤੁਹਾਡਾ ਬੇਟਾ ਬਹੁਤ ਸਿਆਣਾ ਹੈ, ਬਹੁਤ ਸੂਝਵਾਨ ਹੈ, ਬਹੁਤ ਚੰਗਾ ਹੈ, ਤੇ ਤੁਹਾਡੇ ਮੰਮੀ ਡੈਡੀ ਇੰਨੇ ਜ਼ਿਆਦਾ ਖੁਸ਼ ਹੋਣਗੇ ਕਿ ਕੋਈ ਹਿਸਾਬ ਕਿਤਾਬ ਹੀ ਨਹੀਂ ਰਹਿਣਾ, ਸਮਝਦੇ ਆ ਨਾ? ਪਰ ਉਹ ਤੁਸੀਂ ਪੈਦਾ ਕਰ ਸਕਦੇ ਆ, ਤੁਹਾਡੇ ਕੋਲੇ ਮਟੀਰੀਅਲ ਹੈ, ਰਾਈਟ? ਚੰਗਿਆਈ ਨੂੰ ਕੀ ਲੱਗਦਾ ਹੈ? ਚੰਗੇ ਹੋਣ ਤੇ ਕੀ ਲੱਗਦਾ ਹੈ? ਡਿਸਪਲਿਨ ਲੱਗਦਾ ਹੈ। ਤੁਸੀਂ ਆਗਿਆਕਾਰੀ, ਮੂੰਹ ਦੇ ਬੋਲਾਂ ਨੂੰ ਸ਼ੁੱਧਤਾ ਕਰ ਲੈਣਾ, ਆਪਦੇ ਕਰਤੇ ਨੂੰ ਸ਼ੁੱਧਤਾ ਕਰ ਲੈਣਾ, ਰੂਟੀਨ ਦੇ ਕੰਮਾਂ ਨੂੰ ਪਕੜ ਜਕੜ ਕੇ ਰੱਖਣਾ, ਤੇ ਫਿਰ ਕੀ ਹੈ, ਫਾਇਦਾ ਤੁਹਾਡਾ ਹੋਣਾ ਹੈ ਤੇ ਚੰਗਿਆਈ ਲੋਕਾਂ ਤੱਕ ਜਾਣੀ ਹੈ। ਤੁਹਾਡੇ ਆਉਣ ਵਾਲੇ ਸਮੇਂ ਨੂੰ, ਆਉਣ ਵਾਲੇ ਫਿਊਚਰ ਨੂੰ ਇਹ ਚੀਜ਼ਾਂ ਲੱਗਦੀਆਂ ਹੈ, ਜਿਹੜੀ ਹਰ ਇੱਕ ਇਨਸਾਨ ਦੀ ਡਿਮਾਂਡ ਹੈ ਕਿ ਮੈਨੂੰ ਯਾਰ ਸ਼ੋਹਰਤ ਮਿਲੇ, ਰਾਈਟ, ਮੈਨੂੰ ਧਨ ਦੌਲਤ ਮਿਲੇ, ਮੈਂ ਚੰਗੀ ਜ਼ਿੰਦਗੀ ਮਾਣਾਂ। ਤੇ ਫਿਰ ਉਹਨੂੰ ਕੀ ਲੱਗਦਾ? ਉਹਨੂੰ ਜਿਹੜੀਆਂ ਆਹ ਗੱਲਾਂ ਮੈਂ ਦੱਸੀਆਂ, ਰੂਟੀਨ ਦੇ ਵਿੱਚ ਬੋਲੇ ਹੋਏ ਬੋਲ, ਰੂਟੀਨ ਦੇ ਵਿੱਚ ਕੀਤਾ ਹੋਇਆ ਕੰਮ, ਉਦਮ ਦੇ ਵਿੱਚ ਰਹਿ ਕੇ ਮਨ ਦੇ ਵਿੱਚ ਜਾਗਰਤ ਹੈ, ਹਰ ਵਕਤ ਮਤਲਬ ਚੰਗੀਆਂ ਗੱਲਾਂ ਦੇ ਨਾਲ ਸਹਿਚਾਰ ਰੱਖਣਾ ਹੈ, ਚੰਗੀਆਂ ਬੁੱਕਸਾਂ ਦੇ ਨਾਲ ਅਟੈਚਮੈਂਟ ਰੱਖਣੀ ਹੈ, ਦਿਨ ਦੇ ਕੰਮਾਂ ਦਾ ਸ਼ਡਿਊਲ ਬਣਾ ਲੈਣਾ ਹੈ, ਮਾਰਨਿੰਗ ਕੀ ਕਰਨਾ ਹੈ। ਅੱਜ ਮਾਰਨਿੰਗ ਵਾਲੇ ਕੈਂਪ ਦੇ ਵਿੱਚ ਮੈਂ ਇੱਕ ਐਗਜ਼ਾਮਪਲ ਦਿੱਤੀ ਸੀ, ਜਦੋਂ ਲੇਟ ਆਏ ਇਨਸਾਨ, ਕੁਝ ਬੱਚੇ ਲੇਟ ਸੀਗੇ, ਤੇ ਮੈਂ ਵੈਸੇ ਤਾਂ ਨਹੀਂ ਕਹਿੰਦਾ ਵੀ ਤੁਸੀਂ ਲੇਟ ਆ, ਪਰ ਮੇਰੇ ਮਨ ਦਾ ਫੁਰਨਾ ਸੀ ਇੱਕ ਵੀ ਹੁਣੇ ਹੁਣੇ ਇਹ ਇਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਸੱਜਰਾ। ਤੇ ਮੈਂ ਕਿਹਾ ਵੀ ਤੁਸੀਂ ਕਿਤੇ ਵਹਿਮ ਨਾ ਕਰ ਬੈਠੇ ਹੋ ਅਸੀਂ ਲੇਟ ਆ ਤੇ ਅਸੀਂ ਤੰਦਰੁਸਤ ਆ। ਤੁਸੀਂ ਲੇਟ ਹੁੰਨੇ ਆ ਤੇ ਹੋ ਸਕਦਾ ਤੁਹਾਡੇ ਅੰਦਰ ਜਿਹੜਾ ਮਨ ਚੱਲ ਰਿਹਾ ਉਹ ਚਾਈਨਾ ਦਾ ਹੈ। ਜਿਹੜੇ ਵਿਕਸਿਤ ਮੁਲਕ ਆ, ਤੁਸੀਂ ਧਿਆਨ ਮਾਰ ਕੇ ਦੇਖੋ, ਪੜੋ, ਉਹ ਇੱਕ ਸੈਕਿੰਡ ਨੂੰ ਲੇਟ ਮੰਨਦੇ ਆ, ਦੋ ਸੈਕਿੰਡ ਨੂੰ ਲੇਟ ਮੰਨਦੇ ਆ। ਉਹਨਾਂ ਨੂੰ ਇਸ ਨੁਕਸ ਦਾ ਪਤਾ ਲੱਗ ਗਿਆ ਸੀ ਕਿ ਮੇਰੇ ਅੰਦਰ ਜੋ ਸਿਸਟਮ ਕੰਮ ਕਰ ਰਿਹਾ ਮਨ ਦਾ, ਜਿਹਨੂੰ ਤੁਸੀਂ ਮਨ ਕਹਿੰਦੇ ਆ, ਉਹ ਬਿਮਾਰੀ ਦਾ ਸ਼ਿਕਾਰ ਹੈ, ਮੈਂ ਤਾਂ ਲੇਟ ਹੋ ਰਿਹਾ।
ਫਿਰ ਛੁੱਟੀ ਮਾਰ ਜਾਣੀ, ਉਸ ਤੋਂ ਵੀ ਥੱਲੇ ਛੁੱਟੀ ਮਾਰ ਲੈਣੀ, ਕੰਮ ਕੋਈ ਨਹੀਂ, ਤੇ ਤੜਕੇ ਵਾਲੀ ਊਂਘ ਨੇ ਤੁਹਾਨੂੰ ਨੱਪ ਲਿਆ ਤੇ ਤੁਸੀਂ ਕਹਤਾ ਵੀ ਨਹੀਂ ਮਨ ਨਹੀਂ ਕਰਦਾ। ਤੇ ਫਿਰ ਕੀ ਹੈ? ਇਹਦਾ ਮਤਲਬ ਹੈ ਬਿਮਾਰ ਹੈ। ਖੁਦ ਖੁਦ ਪਰਖਿਆ ਕਰੋ ਆਪਣੇ ਆਪ ਨੂੰ, ਪੈਮਾਨਾ ਹੈ ਆਪਦੀ ਮੱਤ ਨੂੰ ਪਰਖਣ ਦਾ। ਮੈਂ ਲੇਟ ਹੈ ਤੇ ਮੈਂ ਥੋੜਾ ਬਿਮਾਰ ਹਾਂ, ਮੈਂ ਛੁੱਟੀ ਮਾਰਦਾ ਹਾਂ, ਘਾਲੋ ਕਰਦਾ, ਮੈਂ ਬਾਹਲਾ ਬਿਮਾਰ ਹਾਂ, ਰਾਈਟ। ਉਸ ਤੋਂ ਅੱਗੇ ਲੈ ਜਾਓ, ਕੌੜੇ ਬੋਲ ਬੋਲਦਾ, ਕੌੜੇ ਬੋਲ, ਤੇ ਜਿਹਦੇ ਵਿੱਚ ਦੀ ਆਵਾਜ਼ ਨਾ ਕਿ ਆਉਂਦੀ ਹੈ ਮੇਰੀ ਮਸ਼ੀਨ ਖਰਾਬ ਹੈ, ਮੇਰੀ ਬਣੀ ਹੋਈ ਟਰੈਕ ਜਿਹੜੀ ਮੇਰੇ ਮਾਨਸਿਕ ਪਲਾਨ ਸ਼ੁੱਧਤਾ ਦੇ ਵਿੱਚ ਨਹੀਂ ਗਏ, ਮੈਨੂੰ ਸਮਾਜ ਚੋਂ ਰਿਸਪੌਂਸ ਨਹੀਂ ਮਿਲਦਾ, ਮੈਨੂੰ ਆਪਣੇ ਕੰਮ ਚੋਂ ਸਫਲਤਾ ਨਹੀਂ ਮਿਲਦੀ, ਤੇ ਫਿਰ ਕੀ ਹੈ? ਮਾਨਸਿਕ ਪਲਾਨ ਮਸ਼ੀਨ ਮਾੜੀ ਦੇ ਵਿੱਚ ਦੀ ਲੰਘ ਕੇ ਆਉਂਦੇ ਆ। ਸਮਝਦੇ ਆ ਨਾ? ਕਿਤੇ ਪੱਠਿਆਂ ਵਾਲੀ ਮਸ਼ੀਨ ਦੇ ਵਿੱਚ ਦੇਖਿਆ ਟੋਕਿਆਂ ਦਾ ਨਹੀਂ ਲੱਗਣਾ, ਟੋਕੇ ਨਹੀਂ ਤਿੱਖੇ ਤੇ ਕੀ ਕਰ ਦਿੰਦੇ ਆ? ਲਾਲਾਂ ਛੱਡ ਦਿੰਦੇ ਆ, ਲਾਲਾਂ ਛੱਡ ਦਿੰਦੇ ਆ, ਕੁਤਰਾ ਪਾਉਣ ਦੇ ਕਾਮਯਾਬ ਨਹੀਂ ਰਹਿੰਦਾ। ਆਪਣੇ ਕੋਲੇ ਦੋ ਚੀਜ਼ਾਂ ਅਣਮੁੱਲੀਆਂ, ਇੱਕ ਆਵਾਜ਼ ਤੇ ਇੱਕ ਮਾਨਸਿਕ ਪਲਾਨ। ਪਿੱਛੇ ਵੱਡੇ ਵੱਡੇ ਸਟੋਰ ਲੱਗੇ ਆ, ਅੱਸੀ ਸਾਲ ਦੀ ਜ਼ਿੰਦਗੀ ਆ ਤੇ ਵਰਤੋਂਗੇ, ਪਰ ਜਿਹੜੀ ਸੈਂਟਰ 'ਚ ਡਾਈ ਲੱਗੀ ਆ ਨਾ, ਉਹ ਉਹ ਚੀਜ਼ ਨੂੰ ਰਿਪੇਅਰ ਕਰਾਉਣਾ ਪੈਂਦਾ, ਰੀਚਾਰਜ ਕਰਾਉਣਾ ਪੈਂਦਾ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਤੇ ਉਹਨੂੰ ਰੀਚਾਰਜ ਕੌਣ ਕਰਦਾ? ਚੰਗਾ ਮਾਹੌਲ, ਚੰਗੀ ਕਾਉਂਸਲਿੰਗ, ਚੰਗੀਆਂ ਬੁੱਕਸਾਂ, ਘਰ ਦਾ ਚੰਗਾ ਮਾਹੌਲ। ਉਹ ਕਿਹਨੇ ਬਣਾਉਣਾ ਹੈ? ਤੁਹਾਡੀ ਜ਼ਿੰਮੇਵਾਰੀ ਹੈ ਖੁਦ। ਖੁਦ ਪ੍ਰਮਾਤਮਾ ਨੇ ਅਣਮੁੱਲੀ ਜ਼ਿੰਦਗੀ ਦਿੱਤੀ ਹੈ, ਬਹੁਤ ਚੰਗੇ ਆ ਤੁਸੀਂ, ਸਪੋਰਟਸਮੈਨੀ ਦੇ ਵਿੱਚ ਆ ਗਏ, ਸੋਨ ਤੇ ਸੁਹਾਗੇ ਵਾਲੀ ਗੱਲ ਹੈ, ਸਮਝਦੇ ਆ ਨਾ? ਤੇ ਸਪੋਰਟਸਮੈਨ ਦੀ ਜ਼ਿੰਦਗੀ ਕੀ ਹੈ? ਬਹੁਤ ਜ਼ਿਆਦਾ ਤੰਦਰੁਸਤ ਹੋ ਜਾਂਦਾ ਹੈ ਜਦੋਂ ਮਾਰਨਿੰਗ ਪ੍ਰੈਕਟਿਸ ਕਰਦਾ ਹੈ, ਸ਼ਾਮ ਨੂੰ ਪ੍ਰੈਕਟਿਸ ਕਰਦਾ ਹੈ, ਚੰਗੇ ਕੋਚਾਂ ਚੋਂ ਬੋਲ ਸੁਣਦਾ ਹੈ, ਤੇ ਫਿਰ ਕੀ ਹੁੰਦਾ ਹੈ? ਸਰੀਰ ਫਿਜ਼ੀਕਲ ਤੇ ਤਾਂ ਤੰਦਰੁਸਤ ਹੁੰਦਾ ਹੀ ਹੈ, ਮਾਨਸਿਕ ਤਲ ਤੇ ਵੀ ਤੰਦਰੁਸਤ ਹੁੰਦਾ ਹੈ। ਤੇ ਜਿਹੜੇ ਮੁਲਕਾਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ, ਉਹਨਾਂ ਨੇ ਦੋਨੇ ਚੀਜ਼ਾਂ ਨੂੰ ਸੈਟਿੰਗ ਕੀਤਾ ਹੈ, ਮਾਈਂਡ ਨੂੰ ਸੈਟਿੰਗ ਕੀਤਾ ਹੈ, ਫਿਜ਼ੀਕਲ ਨੂੰ ਸੈਟਿੰਗ ਕੀਤਾ ਹੈ, ਤੇ ਆਪਣੀ ਐਨਰਜੀ ਨੂੰ ਸਾਰੀ ਦੀ ਸਾਰੀ ਆਪਣੀ ਐਨਰਜੀ ਦੇ ਸਟੋਰ ਨੂੰ ਆਪਦੇ ਫਿਊਚਰ ਤੇ ਲਾਇਆ ਹੈ। ਤੇ ਫਿਰ ਕੀ ਹੋ ਗਿਆ? ਜਿਹੜੇ ਫੀਲਡ ਦੇ ਵਿੱਚ ਵੀ ਕੰਮ ਕਰਦੇ ਆ, ਗੱਲ ਸਿਰੇ ਲਾਤੀ। ਤੋ ਸੱਚੇ ਪਾਤਸ਼ਾਹ ਤੁਹਾਡੀ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਠੀਕ ਹੈ, ਗਰਾਊਂਡ ਜਿਸ ਇਨਸਾਨ ਨੇ ਦਿੱਤਾ, ਮੈਂ ਕੋਟੀ ਕੋਟ ਧੰਨਵਾਦ ਕਰਦਾ। ਪ੍ਰਮਾਤਮਾ ਤਾਂ ਨਹੀਂ ਦੇਖਿਆ ਮੈਂ ਧਰਤੀ ਦੇ ਉੱਤੇ, ਪਰ ਮੈਨੂੰ ਕਦੇ-ਕਦੇ ਸ਼ੱਕ ਪੈਂਦੀ ਹੈ ਵੀ ਇਨਸਾਨ ਦੇ ਰੂਪ ਦੇ ਵਿੱਚ ਪ੍ਰਮਾਤਮਾ ਧਰਤੀ ਤੇ ਫਿਰ ਰਿਹਾ, ਵੀ ਇਨਸਾਨ ਦੇ ਰੂਪ 'ਚ ਪ੍ਰਮਾਤਮਾ ਧਰਤੀ ਤੇ ਫਿਰ ਰਿਹਾ। ਇੰਨਾ ਨੇਕ ਦਿਲ, ਇੰਨੀ ਨਿਮਰਤਾ ਵਾਲਾ, ਇੰਨਾ ਆਗਿਆਕਾਰੀ ਇਨਸਾਨ, ਸੱਚੇ ਪਾਤਸ਼ਾਹ ਸਦਾ ਚੜ੍ਹਦੀ ਕਲਾ 'ਚ ਰੱਖੇ। ਸਾਰਾ ਆਏ ਆ, ਇਹਨਾਂ ਦੇ ਨਾਲ ਦੋਸਤੀ ਆ ਸਾਡੀ, ਬੜੇ ਚੰਗੇ ਲੱਗਦੇ ਆ, ਬੜੇ ਹੀ ਚੰਗੇ ਲੱਗਦੇ। ਇਹਨਾਂ ਦੇ ਮੂੰਹ ਦੀ ਆਵਾਜ਼ ਸੀ ਐਸੇ ਗਰਾਊਂਡ ਦੇ ਵਿੱਚੋਂ ਅੱਜ ਤੋਂ ਛੇ ਮਹੀਨੇ ਪਹਿਲਾਂ, ਇਹ ਕਹਿੰਦੇ ਸੀ ਜਿਹੜੇ ਗਰਾਊਂਡ ਦੇ ਵਿੱਚ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਆ ਹੈਲਪ ਲਈ ਬੱਚਿਆਂ ਦੇ ਲਈ, ਸਾਨੂੰ ਦੱਸੋ। ਕਿਸੇ ਸਮਾਨ ਦੀ ਲੋੜ ਆ, ਬਹੁਤ ਵੱਡੀ ਗੱਲ, ਕਿਸੇ ਸਮਾਨ ਦੀ ਲੋੜ ਹੈ, ਕਿਸੇ ਬੱਚੇ ਦਾ ਕੋਈ ਸਹਾਇਕ ਮਤਲਬ ਬਣਨਾ ਹੈ, ਸਹਾਇਤਾ ਕਰਨੀ ਹੈ, ਸਾਨੂੰ ਦੱਸੋ। ਸੋ ਧੰਨਵਾਦ ਇਹਨਾਂ ਦੇ, ਪ੍ਰਮਾਤਮਾ ਸਦਾ ਚੜ੍ਹਦੀ ਕਲਾ 'ਚ ਰੱਖੇ। ਪਹਿਲਾਂ ਵੀ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਅਸੀਂ ਹੋਰ ਦੁਆਵਾਂ ਕਰਦੇ ਹਾਂ, ਸਾਰੇ ਸਟੂਡੈਂਟ ਦੁਆਵਾਂ ਕਰਨਗੇ ਕਿ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਕਬੱਡੀ ਦੇ ਫੀਲਡ ਦੇ ਵਿੱਚ ਜਾਂ ਜੋ ਕੈਂਪ ਲੱਗ ਰਹੇ ਆ ਉਹਨਾਂ ਦੀ ਸਹਾਇਤਾ ਕਰਨ ਲਈ ਪ੍ਰਮਾਤਮਾ ਦਾ ਰੂਪ ਬਣ ਕੇ ਉਤਰਨਾ। ਬਹੁਤ ਬਹੁਤ ਧੰਨਵਾਦ ਹੈ। ਪ੍ਰਮਾਤਮਾ ਇਹਨਾਂ ਦੀ ਜ਼ਿੰਦਗੀ ਨੂੰ, ਇਹਨਾਂ ਦੇ ਪਰਿਵਾਰ ਨੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਬਹੁਤ ਧੰਨਵਾਦ, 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 ਧੰਨਵਾਦ।
ਇੱਕ ਜਿਹੜਾ ਚੰਗੇ ਬਣਨ ਲਈ ਕੋਈ ਖਰਚਾ ਹੀ ਨਹੀਂ ਆਉਂਦਾ। ਬੈਲੀ ਬਣਨ ਲਈ ਕੋਪ ਲਊ, ਗੜਾਸਾ ਲਊ, ਕਿਰਚ ਲਊ, ਪਿਸਤੌਲ ਲਊ, ਪਿਸਟਲ ਲਊ, ਹੋਰ ਕਰੂ। ਐਬੀ ਬਣਨ ਲਈ ਐਬੀ ਬਣਨ ਲਈ ਕੋਈ ਨਸ਼ਾ ਕਰੂ, ਪੈਸੇ ਕਰੂ। ਫੁਕਰਾ ਬਣਨ ਲਈ ਕੋਈ ਇਹੋ ਜਿਹਾ ਡਰੈਸ ਕਰੂ, ਉਹ ਕਰੂ। ਚੰਗੇ ਬਣਨ ਲਈ ਕੋਈ ਚਾਰਜਸ ਨਹੀਂ, ਫ੍ਰੀ ਆਫ ਕਾਸਟ ਬਣਿਆ ਜਾਂਦਾ। ਨੰਬਰ ਦੋ, ਕਿਤੇ ਕਿਸੇ ਨੇ ਨਹੀਂ ਸੋਚਣਾ ਮੈਂ ਫਲਾਨੀ ਕੌਮ ਦਾ, ਮੈਂ ਫਲਾਨੀ ਕੌਮ ਦਾ, ਮੇਰਾ ਪਿਓ ਆਹ ਕਰਦਾ। ਯਾਰ, ਉਹ ਕੋਈ ਕੰਮ ਛੋਟਾ ਨਹੀਂ ਹੁੰਦਾ। ਕਾਮਯਾਬ ਆਮ ਘਰਾਂ ਦੇ ਤੇ ਗਰੀਬ ਘਰਾਂ ਦੇ ਬੱਚੇ ਹੁੰਦੇ ਨੇ। ਸ਼ਾਹੂ ਘਰਾਂ ਦੇ ਬੱਚੇ ਪਚਾਨਵੇਂ ਪਰਸੈਂਟ ਵਿਗੜਦੇ ਨੇ, ਮੇਰਾ ਤਜਰਬਾ। ਮੈਂ ਸ਼ਾਹੂ ਘਰਾਂ 'ਚ ਰਹਿਣਾ, ਠੀਕ ਹੈ ਕਿ ਨਹੀਂ? ਆਮ ਪਰਿਵਾਰਾਂ ਦੇ ਗਰੀਬ, ਉਹਨਾਂ 'ਚ ਭੁੱਖ ਹੁੰਦੀ ਹੈ। ਜਿਵੇਂ ਮੇਰਾ ਪਿਛੋਕੜ ਗਰੀਬ ਸੀ, ਮੇਰੇ ਭੁੱਖ ਸੀ ਤਰੱਕੀ ਕਰਨੀ ਆ, ਹੋਰ ਕਰਨੀ, ਪਰ ਮੈਂ ਗਰੀਬੀ ਢਾਲੀ ਹੌਲੀ ਹੌਲੀ। ਕੋਈ ਬੰਦਾ ਕੁਝ ਵੀ ਬਣ ਸਕਦਾ। ਇਹ ਭੁੱਲ ਜੋ ਮੇਰਾ ਬਾਪੂ ਕੀ ਕਰਦਾ, ਮੈਂ ਤਾਂ ਨਾ ਉਸ ਘਰੇ ਆ, ਇਹ ਸਾਰੇ ਬਣਨੇ ਆ। ਕੋਈ ਘਰ ਨਹੀਂ, ਗਰੀਬ ਨਹੀਂ ਤਰੱਕੀ ਕਰਨੀ ਹੁੰਦੀ ਆ, ਆਮ ਪਰਿਵਾਰਾਂ ਨੇ। ਵੱਡੇ ਨੇ ਤਾਂ ਅਯਾਸ਼ੀ ਕਰਨੀ ਆ, ਪੁੱਠਾ ਕੰਮ ਪੈਸੇ ਖਰਚ ਕੇ ਕਿਵੇਂ ਕਰਾਂ, ਠੀਕ ਹੈ? ਤੇ ਜਿੰਨੇ ਜੋਗਾ ਜੋ ਮੈਂ ਵਾਅਦਾ ਕੀਤਾ ਸੀ, ਹਾਜ਼ਰ ਹਾਂ ਜੀ।
Thank you, thank you, thank you.
ਜੇ ਉਹ ਸਾਰਿਆਂ ਨੂੰ ਦੇ ਦਾਂਗੇ ਜੀ, ਫਿਰ ਉਹਦੀ ਕੁਆਲਿਟੀ ਨਹੀਂ ਰਹਿੰਦੀ। ਆਪਾਂ ਉਹ ਜੋਗ ਜੋਗ ਜੇ ਬੱਚਿਆਂ ਨੂੰ, ਤਾਂ ਕਿ ਉਹ ਵੀ ਭੁੱਖ ਰੱਖੇ ਵੀ ਇਹ ਮੈਨੂੰ ਮਿਲੇ।
ਆਹੋ ਠੀਕ ਹੈ, ਠੀਕ ਹੈ, thank you, thank you, thank you, thank you, ਧੰਨਵਾਦ।
ਜੇ ਉਹ ਦੇ ਦੇ ਸਾਡਾ ਤਜਰਬਾ ਸੀ ਬਹੁਤ ਬਣਦਾ ਤੇ ਐ ਹੋ ਜਾਂਦਾ, ਠੀਕ ਹੈ? ਕਿਸੇ ਨੂੰ ਮੇਰੀ ਗੱਲ ਬੋਲੀ ਚੱਲੀ, ਮੈਂ ਮਾਫੀ ਚਾਹੁੰਦਾ, ਜੋ ਕਹੂੰਗਾ ਉਹ ਮੈਂ ਕਰੂੰਗਾ, ਠੀਕ ਹੈ ਜੀ?
ਠੀਕ ਹੈ ਜੀ, ਓਕੇ, ਠੀਕ ਹੈ, thank you, thank you,
ਧੰਨਵਾਦ ਹੈ। ਜਿਹੜਾ ਧੰਨਵਾਦ ਕਰਨਾ ਕੋਚ ਸਾਹਿਬ ਦਾ, ਸਰਪੰਚ ਸਾਹਿਬ ਦਾ, ਚੰਗੇ ਲੋਕਾਂ ਦਾ, ਠੀਕ ਹੈ? ਕਿਸੇ ਸਾਲੇ ਦੀ ਮੜਕਣ ਵੱਲੋਂ ਆਜ਼ਾਦ ਜੀਓ। ਚੰਗੇ ਬੰਦੇ ਦੀ ਆਪਾਂ ਸੰਗਤ ਕਰਨੀ। ਪੈਸੇ ਵਾਲਾ ਦੇਖ ਕੇ, ਵੱਡਾ ਬੰਦਾ ਦੇਖ ਕੇ, ਜਦੋਂ ਕਿਸੇ ਦੀ ਬਾਹਲੀ ਲੋੜ ਨਹੀਂ ਆਪਾਂ ਨੂੰ, ਬਸ ਆਪਾਂ ਦੇਖਣਾ ਜਿਹਦੇ ਗੁਣ। ਇਹ ਮਹਾਤਮਾ ਕੋਈ ਮਤਲਬ ਵੱਡੀ ਵੱਡੀ ਕਿਰਪਾ ਹੋਈ ਵੀ ਹੈ ਵਾਹਿਗੁਰੂ ਦੀ, ਹੈਨਾ, ਜਿਹੜੀ ਇਹ ਵੰਡ ਰਿਹਾ ਤੇ ਤੁਸੀਂ ਅਮਲ ਕਰ ਲਈ।
thank you, thank you ਸੱਚੇ ਪਾਤਸ਼ਾਹ।
ਓਕੇ ਜੀ, ਫਤਿਹ।
ਓਕੇ, thank you, ਧੰਨਵਾਦ, ਧੰਨਵਾਦ, ਓਕੇ।
ਬੋਲਿਆ ਚੱਲਿਆ ਮਾਫ।